ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਹੈ ਜੀ ਜਿਹੜਾ ਅੱਜ, ਹਾਂਜੀ ਹਾਂਜੀ, ਰੁਕ ਗਿਆ ਜੀ, ਬੋਲੋ ਕਿਆ ਬੋਲਣਾ ਜੀ?
ਅੱਜ ਮੈਨੂੰ ਜ਼ੁਕਾਮ ਆ।
ਅੱਛਾ, ਅੱਜ ਤੈਨੂੰ ਜ਼ੁਕਾਮ ਹੈ। ਚੱਲ ਫਿਰ ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਤੀ?
ਕੱਲ ਮੈਨੂੰ ਠੰਡ ਲੱਗ ਗਈ ਸੀ।
ਅੱਛਾ।
ਫਿਰ ਤਾਂ ਜ਼ੁਕਾਮ ਹੋ ਗਿਆ, ਅੱਜ ਸਕੂਲ ਗਈ ਤੀ ਜੀ।
ਹਾਂ।
ਮੈਂ ਜੂੜਾ ਕਰਿਆ ਤਾ।
ਹਾਂ।
ਦੇਖੋ।
ਹਾਏ ਪਿਆ ਫਿਰ ਟੋਪੀ ਕਰ, ਇੱਕ ਨਹੀਂ ਜ਼ੁਕਾਮ ਹੁੰਦਾ ਤਾਂ ਇੱਕ ਨਾਲ ਟੋਪੀ ਲਾਉਂਦੇ ਹੁੰਦੇ ਆ, ਹੋਰ ਕਿਵੇਂ ਹੁੰਦਾ ਹੁੰਦਾ ਜ਼ੁਕਾਮ? ਹਾਂ, ਹੋ।
ਖੁਸ਼ੀ ਲੱਗੀ ਮੈਨੂੰ ਠੰਡ।
ਜਦ ਤੱਕ ਭਖਿਆ ਪਾਉਂਦਾ ਪੁੱਤ, ਸਿਰ ਨੰਗਾ ਕਰਦੇ ਇੱਕਣ ਆਪਾਂ, ਫੇਰ ਜ਼ੁਕਾਮ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰੇਸਾ ਦੇ ਰਿਹਾ।
ਰਹਿਣ ਦੋ ਜੀ, ਬਸ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਦੇ ਦੇ ਮੇਰੀ।
ਤੇ ਗੱਲ ਹੈਗੀ ਜੀ ਇਦਾਂ, ਮੀਂਹ ਨੇ ਥੋੜਾ ਜਿਹਾ ਟਾਈਮ ਦਿੱਤਾ, ਮਤਲਬ ਸ਼ਾਮ ਦਾ ਅੱਜ ਮੀਂਹ ਪੂਰੇ ਆਪਣਾ ਦੁਪਹਿਰ ਦਾ, ਚਲੋ ਪਹਿਲਾਂ ਕਿਣਮਣ ਕਣੀ ਜਿਹਦੇ ਸ਼ਾਮ ਦਾ 5 ਕੁ ਵਜੇ ਤੇ ਤਾਂ ਲਗਾਤਾਰ ਮੀਂਹ ਪੈ ਰਿਹਾ ਸਾਡੇ ਰੋਪੜ 'ਚ।
ਦੁਪਹਿਰ
ਤੇ ਹੁਣ ਤਿਆਰ ਹੋਏ ਆ ਜੀ ਅਸੀਂ, ਜਾਣਾ ਇੱਧਰ, ਕਿਹਦੇ? ਨਿੰਦੂ ਹੋਰਾਂ ਦੇ ਜੀ, ਅਸੀਂ ਜਾਣਾ ਮਾਣੇ ਮਾਜਰੇ।
ਮਾਸੀ ਕੋਲ।
ਮਾਸੀ ਜਿਹੜੀ ਭਾਬੀ ਜੀ ਦੀ ਭੈਣ ਆਸਟ੍ਰੇਲੀਆ ਤੋਂ ਆਈ ਹੋਈ ਹੈ ਜੀ। ਪੁੱਤ ਕੱਪੜੇ ਨਾ ਗਿੱਲੇ ਕਰ ਲਈ ਰੀਤ।
ਅੱਜ ਉਹਨਾਂ ਦੀ ਹੈਗੀ ਆ ਵਾਪਸੀ।
ਹਾਂ, ਅੱਜ ਉਹਨਾਂ ਦੀ ਹੈਗੀ ਹੈ ਜੀ ਵਾਪਸੀ ਤੇ ਉਹਨਾਂ ਨੇ ਤਕਰੀਬਨ 8 ਵਜੇ ਦੇ ਕਰੀਬ ਨਿਕਲ ਜਾਣਾ। 7:15 ਹੋ ਗਏ ਸਾਨੂੰ ਘਰੇ। ਅਸੀਂ ਗਏ ਹੋਏ ਸੀ ਜੀ ਏਜੰਸੀ ਦੇ ਵਿੱਚ, ਜਿਹੜੀ ਆਪਣੀ ਗੱਡੀ ਆਉਣੀ ਹੈ, ਉਹਦੇ ਸੰਬੰਧ ਦੇ ਵਿੱਚ ਡਾਕੂਮੈਂਟ ਉਹਨਾਂ ਦੇ ਕਲੀਅਰ ਕਰਨ ਵਾਸਤੇ, ਨੰਬਰ ਲੈਣ ਵਾਸਤੇ, ਸਮਝ ਲਓ ਇੰਸ਼ੋਰੈਂਸ, ਮਤਲਬ ਕੱਲ੍ਹ ਦਾ ਜਿਹੜਾ ਕੰਮ ਆ ਸਾਡਾ, ਮਤਲਬ ਜਦੋਂ ਵੀ ਹੁਣ ਵੀਡੀਓ ਸੁੱਟਣੀ ਹੈ, ਮਤਲਬ ਉਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਿੱਦਾਂ ਸਿਸਟਮ ਚੱਲਣਾ, ਕਿੱਦਾਂ ਨਹੀਂ, ਉਹ ਆਪਣੇ ਵੱਲ ਤੇ ਕੰਮ ਕਲੀਅਰ ਕਰਤਾ। ਉਹਦੀ ਗੱਡੀ ਬੰਦ ਕਰ ਪਹਿਲਾਂ, ਉਹ ਟੀ ਪੂੰ ਪਾਂ ਜੀ ਹੋਈ ਜਾਂਦੀ। ਤੇ ਉਹ ਤੋਂ ਬਾਅਦ ਜੀ
ਨੰਬਰ ਮਿਲ ਗਿਆ ਪਲੇਟ ਦਾ?
ਹਾਂਜੀ, ਪਲੇਟ ਦਾ ਨੰਬਰ ਉਹਦਾ PB 12 AK 6529।
PB 65।
29। PB PB 12 AK 6529।
ਪਾਪਾ।
ਹਾਂਜੀ।
ਮੈਂ ਆਪ ਆ ਜਾਊਂ।
ਦੇਖਿਆ, ਹੁਣ ਤੇਰੀ ਕਟਾਈ ਕਰ ਦੇਵਾਂ। ਜਾਣ ਜਾਣ ਕੇ ਟੋਪੀ ਲਾਹੀ ਜਾਂਦੀ, ਜਾਣ ਜਾਣ ਕੇ। ਫਿਰ ਦਵਾਈ ਵੀ ਨਹੀਂ ਲੈਣੀ। ਹੈਂ? ਕਿਣੀਆਂ ਫੇਰ ਆ ਗਈਆਂ ਜੀ। ਅੰਦਰ ਨੂੰ ਆ ਜਾਓ ਪੁੱਤ, ਅੰਦਰ ਨੂੰ ਆ ਜਾਓ। ਕਿਣੀਆਂ ਆ ਗਈਆਂ ਜੀ ਫੇਰ। ਤੇ ਹੁਣ ਨੱਠ ਭੱਜ ਜੀ ਪਈ ਵੀ ਚਲੋ, ਚਲੋ ਜੀ, ਚਲੋ। ਤੇ ਬੈਕ ਕੈਮਰਾ ਕਰਾਂ ਜੀ ਔਨ ਮੈਂ ਇੱਕ ਵਾਰ, ਕਿ ਰਹਿਣ ਦੇਵਾਂ ਜੀ? ਕਰੇ ਲੈਂਦਾ ਜੀ।
ਹੁਣ ਵੀ ਚਾਰਜ ਲਾ ਦੋ ਇਹਨੂੰ।
ਕਿਆ ਹੋ ਗਿਆ?
ਆ ਬੈਟਰੀ ਲਾਈਟ ਲੈ ਕੇ ਜਾਣੀ ਜੀ ਰਾਤ ਨੂੰ, ਮਹਾਂ ਵੀ ਇੱਥੇ ਹਨੇਰੇ 'ਚ ਹਨੇਰੇ।
ਉਧਰ ਲੱਗਣੀ ਹੈ ਤੇਰੇ ਵਾਲੇ ਪਲੱਗ ਨਾਲ।
ਹਾਂ, ਉਹ ਮੇਰੇ ਵਾਲੇ ਨਾਲ ਲਾ ਦੂਗਾ, ਕਿਆ ਚੱਕਰ ਆ? ਆ ਕਿੰਨੀ ਆ ਦੇਖਤਾ, ਚਾਰਜ ਹੈਗੀ ਆ?
ਚਾਰਜ ਦੇਖ ਲਓ ਇੱਕ ਵਾਰ ਲਾ ਕੇ, ਉਦਣ ਜਦੇ ਬੰਦ ਹੋ ਗਈ ਤੀ ਇਹ ਵੀ।
ਹਾਂ, ਕੋਈ ਨੀ, ਉੱਥੇ ਆਪਾਂ ਨੇ ਅੱਧੇ ਘੰਟੇ ਦੀ ਵੀਡੀਓ ਬਣਾਉਣੀ, 5-7 minute ਦੀ ਵੀਡੀਓ ਬਣਾਉਣੀ ਸਾਰੀ।
iPhone 19. iPhone 19.
ਆਈਫੋਨ ਕਿਹੜਾ? ਆਈਫੋਨ 90 ਦਾ ਅਜੇ ਆਇਆ ਵੀ ਨਹੀਂ ਪੁੱਤ, ਇਹਦਾ 70 ਉਹ
90.
ਇਹਦਾ 19 ਆ, ਗੱਲ ਖਤਮ।
ਚੱਲਦਾ। ਹੈਂ, ਇਹਦਾ 90 ਦਾ ਹੈ।
ਚਲੋ ਫਿਰ ਹੈਂ।
ਚਲੋ।
ਮਾਸੀ ਦਾ ਬਹੁਤ ਪੁਰਾਣਾ ਫੋਨ ਲੱਭ ਲਿਆ ਅੱਜ ਮੈਨੂੰ।
ਹਾਂ।
ਮਾਸੀ ਦਾ ਵਿਆਹ ਕੇ ਆਏ ਸੀ ਨਵਾਂ।
ਹਾਂ,
ਮੈਂ ਵਿਆਹ ਹੋਇਆ ਤਾਂ ਤੁਹਾਡਾ ਪੁਰਾਣਾ ਫੋਨ ਸਭ ਤੋਂ ਪਹਿਲਾਂ ਮੇਰੇ ਕੋਲ ਆ।
ਪੁਰਾਣਾ ਫੋਨ ਸਭ ਤੋਂ ਕਿਹੜੀ ਗੱਲ ਕੱਢਦਾ?
ਜਿਹੜਾ ਉਹ ਲੈ ਕੇ ਨਹੀਂ ਤੇ ਪਹਿਲੀ ਵਾਰ ਤੁਸੀਂ ਮੈਨੂੰ ਦਿੱਤਾ ਤਾਂ ਫੋਨ,
ਹਾਂ,
ਮੇਰੇ ਕੋਲ ਆ।
ਉਹ ਲੱਭ ਗਿਆ।
ਉਹ ਲੱਭ ਗਿਆ, ਖੋਇਆ ਕਦ ਤਾਂ ਉਹ?
ਉਹ ਤੋਂ ਬਾਅਦ ਮੇਰੇ ਕੋਲ ਦੂਆ ਉਹ ਸਾਈਡ ਤੇ ਉਹਦਾ ਲੌਕ ਬੰਦ ਹੋ ਗਿਆ ਤਾਂ ਲੌਕ ਲਾਤਾ ਤਾ ਮੈਨੂੰ ਦੂਜਾ ਫੋਨ ਨਹੀਂ ਸੀ ਤੁਸੀਂ ਲਿਆਤਾ।
ਯਾਰ ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦਾ ਕਿਹੜਾ ਫੋਨ ਕਹੀ ਜਾਂਦੇ ਤੁਸੀਂ।
ਸਾਨੂੰ ਨਹੀਂ ਪਤਾ।
ਅੱਛਾ ਹਾਂ, ਰੈਡਮੀ ਹੋਰਰ, ਹੋਰਰ ਵਾਲਿਆਂ ਦਾ।
ਹੋਰ ਯਾਰ।
ਇਹ ਕਿੱਥੇ ਤਾਂ ਇਹ ਚੱਲਦਾ ਤਾਂ ਹੈਗਾ ਇਹ?
ਇਹਦਾ ਲੌਕ ਨਹੀਂ ਪਤਾ ਹੁਣ।
ਲੌਕ ਨਹੀਂ ਪਤਾ।
ਜਸਕਰਨ ਨੇ ਗੇਮਾਂ ਪਾਈ ਤੇ ਜਸਮੀਨ ਨੇ ਲੌਕ ਲਾਤਾ, ਉਹ ਵੀ ਭੁੱਲ ਗਈ।
ਚੱਲ ਕੋਈ ਨੀ, ਉਹ ਕੋਈ ਨਹੀਂ, ਇਹਦਾ ਲੋਕ ਲੂਕ ਖੋਲ ਲਾਂਗੇ। ਟਾਈਮ 7:30 ਹੋ ਗਿਆ, 8 ਵਜੇ ਉਹਨਾਂ ਨੇ ਤੁਰਨਾ। ਚਲੋ ਗੱਡੀ ਕੋਲ ਨੂੰ ਥੱਲੇ ਲੋ ਬੈਗ ਉਹਦੇ ਨਾਲ। ਚਲੋ
ਚੱਲ
ਭਾਬੀ ਜੀ ਤੇ ਤਾਂ ਪੈਸੇ ਪੂਸੇ ਲੈ ਲੈ, ਕੋਈ ਸ਼ਗਨ ਵਿਹਾਰ ਦੇਣਾ ਉਹਨਾਂ ਆ।
ਲੈ ਲੈ, ਉਹਨਾਂ ਦੀਆਂ ਡੋਲੀਆਂ ਐ।
ਡੋਲੀਆਂ ਕਾ ਪੱਤੇ ਚੱਕੀਆਂ ਦੇਖਿਓ, ਮਾਂ ਪਤਾ ਨਹੀਂ ਉੱਥੇ ਤੇ ਕੁਛ ਨਹੀਂ।
ਕਿਆ ਹੋਇਆ?
ਚਲੋ
ਮੈਂ ਉਹਦੇ ਕੋਲ ਨਹੀਂ।
ਇਹ ਚੱਲ ਚੱਲ ਚੱਲ, ਟਾਈਮ ਨਹੀਂ ਹੈਗਾ ਭਾਈ, ਚੱਲ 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 ਹੁਣ ਜੀ ਚੱਲ, ਮੈਂ ਵੀ ਚੱਲਿਆ।
ਆ ਤੂੰ ਫੋਨ ਕਦੇ ਨਾਲ ਚੱਕਿਆ?
7 ਨੰਬਰ ਉਹ ਰੱਖ ਦੇ ਯਾਰ ਇੱਥੇ ਹੀ।
ਓ ਯਾਰ।
ਮੇਰੀ ਜੇਬ 'ਚ ਤੁੰਨੀ ਜਾਓ, ਇਹਨੂੰ ਕਿਆ ਸਿਰ 'ਚ ਮਾਰਨਾ, ਪਤਾ ਹੀ ਨਹੀਂ।
ਇਹਦਾ ਤਾਂ ਲੌਕ ਤਾਂ ਪਤਾ ਨਹੀਂ ਇਹਦਾ।
ਪਹਿਲੇ ਦੋ ਫੋਨ ਪਾਏ ਵੇ, ਇੱਕ ਰੀਤ ਨੇ ਪਾਤਾ, ਇੱਕ ਮੇਰੇ ਵਾਲਾ।
ਮੈਂ ਨਹੀਂ ਤੇ ਉਹ ਤਾਂ ਬੈਚ ਵੀ ਹੋ ਗਿਆ।
ਕਿਆ ਹੋ ਗਿਆ?
ਉਹ ਤਾਂ ਵੇਚ ਕਹਿੰਦੇ, ਉਹ ਤਾਂ ਵੇਚ ਵੀ ਹੋ ਗਿਆ।
ਕਿਆ ਵੇਚ ਹੋ ਗਿਆ? ਫੋਨ ਵੇਚਤਾ?
ਜਿਹੜਾ ਪੁਰਾਣਾ ਫੋਨ ਤਾਂ ਹੈ ਨਹੀਂ ਉਹ ਕਿਸੇ ਕੋਲ, ਜਸਵੀਰ ਦੀਦੀ ਕੋਲ।
ਹਾਂ, ਅੱਛਾ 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 ਅੱਛਾ, ਚੱਲ
ਉਹਨੂੰ ਕਹਿੰਦੀ ਆ, ਇਹਨੂੰ ਦੱਸਿਆ ਵੇਚਦਾ।
ਚਲੋ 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 ਬੈਠੋ।
ਮੇਰਾ ਫੋਨ ਤਾਂ ਮੇਰੇ ਕੋਲ।
ਹੌਲੀ।
ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਤੂੰ ਹੀ। ਕਰਨਾ ਡੋਲੀਆਂ ਫੜ ਯਾਰ, ਬੈਠ ਗੱਡੀ ਕਿਹਨੂੰ ਨੂੰ ਚੱਲ ਪੁੱਤ, ਗੱਡੀ ਤਾਂ ਬਾਹਰ ਖੜੀ ਐ, ਕਿਣੀਆਂ ਪੈ ਰਹੀਆਂ।
ਦੁਨੀਆ ਬਣ।
ਹਾਂ, ਬਹਿ ਜਾਓ ਗੱਡੀ 'ਚ ਬਸ। ਸਤਿਨਾਮ ਵਾਹਿਗੁਰੂ।
ਚਾਚੀ ਜੀ ਦੇ।
ਇਹਨੂੰ ਬਿਠਾ ਲਓ ਰੀਤ ਨੂੰ ਅੰਦਰ।
ਅਰੇ ਦੇਖ ਕੇ ਕਰਨ ਨੂੰ ਚੜਾ ਲੈਣ ਕੱਪੜੇ ਨਾਲ, ਗੱਡੀ ਨਾਲ ਲਾ ਕੇ ਨਾ ਲਪੇਟ ਲਿਓ।
ਛੇਤੀ ਕਹਿੰਦੇ ਛੇਤੀ।
ਚਲੋ ਚਲੋ ਬੈਠੋ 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 ਬੈਠੋ, ਛੇਤੀ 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 ਬੈਠੋ, ਛੇਤੀ ਛੇਤੀ ਬੈਠੋ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਾਂਗੇ ਜੀ।
ਡੈਡੀ, ਤੁਸੀਂ ਵੀ ਨਾ ਇੱਕਦਮ ਡਰਾ ਦਿੰਦੇ, ਮੈਨੂੰ ਪਤਾ ਕਿਆ ਲੱਗਿਆ।
ਪਹੁੰਚ ਗਏ ਜੀ। ਕਿਆ ਹੋ ਗਿਆ?
ਗੱਡੀ ਆ ਗਈ। ਆ ਕੀ ਹੋ ਗਿਆ?
ਕਾਹਦੀ ਗੱਡੀ ਆ ਗਈ?
ਹਾਂ ਹੋ ਗਿਆ। ਮੈਨੂੰ ਲੱਗਿਆ ਕੋਈ ਗੱਡੀ ਆ ਗਈ। ਨਹੀਂ, ਮੋਟਰਸਾਈਕਲ ਆ ਗਈ ਸੱਚੋ। ਛੇਤੀ ਅੰਬ।
ਇਹਨਾਂ ਨੂੰ ਕਿਣੀਆਂ ਤੇ ਬਚਾ ਕੇ ਗੱਡੀ ਲਾਕ ਕਰ, ਗੱਡੀ ਲਾਕ ਕਰੋ।
ਇਹਦਾ ਮੀਂਹ ਵੀ ਪੈਂਦਾ।
ਚਲੋ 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 ਚਲੋ,
ਇਹਦਾ ਮੀਂਹ ਵੀ ਪੈਣ ਲੱਗਿਆ ਇੱਥੇ।
ਕਿੱਥੇ?
ਜਿਹੜਾ ਮੀਂਹ ਪੈਣਾ ਉਹ ਤਾਂ ਪੈਣਾ ਹੀ ਪੈਣਾ ਹੁਣ।
ਅਰਖ ਲਓ।
ਓਹੋ ਖੁੱਲ੍ਹਾ ਹੀ ਆ।
ਖੁੱਲ੍ਹਾ ਹੀ ਹੈ, ਗੇਟ ਤਾਂ ਖੁੱਲ੍ਹਾ ਹੀ ਹੈ।
ਗੱਡੀ ਤਾਂ ਆਈ ਨਹੀਂ।
ਗੱਡੀ ਆਪਣੇ ਵਾਲੀ 'ਚ ਜਾਣਾ ਇਹਨਾਂ ਨੇ। ਮੀਂਹ ਮੀਂਹ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਾਸੀ।
ਹਾਏ ਹਾਏ ਹਾਏ, ਦਿਲ ਤਾਂ ਨਹੀਂ ਕਹੋ ਮੂੰਹ ਕਰਦਾ, ਦਿਲ ਤਾਂ ਨਹੀਂ ਕਹੋ ਮੂੰਹ ਕਰਦਾ।
ਮੈਂ ਜੀ ਠੀਕ ਹੈ, ਤੁਸੀਂ? ਹੈਲੋ ਬ్రో, ਹੈਲੋ।
ਸਤਿ ਸ਼੍ਰੀ ਅਕਾਲ ਪੁੱਤ।
ਨਹੀਂ ਜੀ, ਦਿਲ ਨਮਸਕਾਰ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਨਿੰਦੂ ਨੂੰ ਮਿਲ ਲਾ ਤੂੰ।
ਜਾ ਅੰਦਰ ਚੱਲ, ਭੱਜ ਕੇ ਭੱਜ। ਮੀਂਹ ਆ ਗਿਆ, ਮੀਂਹ ਆ ਗਿਆ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਫੇਰ ਤੇ ਆ ਗਈ ਮੀਂਹ ਘੜੀ ਚ ਲੁੱਟੀ ਜਾਂਦਾ।
ਘੜੀ 'ਚ ਮੀਂਹ ਆ ਜਾਂਦਾ, ਘੜੀ 'ਚ ਚੱਲ ਜਾਂਦਾ, ਘੜੀ 'ਚ ਮੀਂਹ ਆ ਜਾਂਦਾ। ਇਹਨੂੰ ਪਾ ਦੇ।
ਰਹਿਣ ਦੇ ਯਾਰ ਤੂੰ ਪ੍ਰੀਤੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਹੈ ਜੀ।
ਮਾਸੀ ਆ, ਬੂਆ, ਭਾਬੀ।
ਮਾਸੀ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕਿਆ ਹਾਲ ਆ? ਮੀਂਹ ਪਵਾਈ ਜਾਂਦਾ, ਤੁਸੀਂ ਭੋਲੀ ਜਾਣ ਲੱਗੀ ਤੂੰ ਪੰਜਾਬ 'ਚ ਇੰਨੀ ਠੰਡ ਕਰ ਚੱਲੀ ਆਉਣ।
ਮੈਂ ਕਿਹਾ ਠੰਡ ਹੋਣੀ ਚਾਹੀਦੀ ਆ।
ਹਾਂ, ਨਾ ਨਾ, ਠੀਕ ਹੈ ਜੀ।
ਉਧਰ ਤਾਂ ਗਰਮੀ ਹੋਣੀ।
ਸਾਡੇ ਉੱਧਰ ਗਰਮੀ ਆ, ਤਾਂ ਕਰਕੇ ਠੰਡ ਜ਼ਿਆਦਾ ਕਰਾਤੀ ਅਸੀਂ।
ਹਾਂ ਚਾਚਾ, ਸਤਿ ਸ਼੍ਰੀ ਅਕਾਲ।
ਬੀਬੀ,
ਮੈਂ ਆ ਗਿਆ।
ਚਾਚਾ, ਸਤਿ ਸ਼੍ਰੀ ਅਕਾਲ।
ਚਾਚਾ
ਠੀਕ ਹੈ ਹੁਣ ਤੂੰ?
ਹਾਂ, ਠੀਕ ਹੈ।
ਅੱਛਾ ਠੀਕ ਹੈ ਜੀ, ਸ਼ੁਕਰ ਪਰਮਾਤਮਾ ਦਾ, ਤੁਸੀਂ ਠੀਕ ਹੀ ਚਾਹੀਦੇ ਸਾਨੂੰ, ਠੀਕ ਚਾਹੀਦਾ ਨਾ।
ਹਾਂ, ਬਸ ਠੀਕ ਹੈ ਜੀ।
ਜੇ ਤੁਸੀਂ ਠੀਕ ਹੈ ਨਾ, ਅਸੀਂ ਹਾਤੇ ਵਾਤੇ ਖੁਸ਼ ਤੇ ਹਾਂ ਰੱਬ ਨੂੰ ਅਰਦਾਸ ਕਰਦੇ ਬਸ ਠੀਕ ਹੈ, ਚਾਹੀਦੇ ਆ ਤੁਸੀਂ।
ਹਾਂ ਹਾਂ। ਬੀਬੀ ਕਿੱਧਰ ਆ?
ਅੰਦਰ।
ਡੋਲੀ ਮਹਿਕਮਾ, ਡੋਲੀ ਮਹਿਕਮਾ।
ਅੰਗਦ ਓਏ ਆ ਵੀ ਸੁੱਤੀ ਪਈ ਇੱਧਰ।
ਚੱਕਿਆ ਵਾ ਉਹਨੇ।
ਹਾਂ
ਇਹ ਠੰਡ ਵਿੱਚ ਪਾਤੀ ਉੱਥੇ।
ਉਹ
ਅੰਦਰ ਪਾ ਦਈਏ, ਅੰਦਰ ਆ ਇੱਥੇ।
ਹਾਂ, ਇਹਨੂੰ ਅੰਦਰ ਕਰ ਦੇ।
ਉਹ ਨਹੀਂ ਪੁੱਤ, ਪੁੱਤ
ਮੈਂ ਚੱਕ ਸਕਦੀ ਹਾਂ ਜੀ?
ਚੱਕ, ਤੈਨੂੰ ਚੱਕਣ ਨੂੰ ਕਿਆ ਗੱਲ ਆ ਬਈ?
ਨਹੀਂ ਵੀ ਹੁਣ ਤਾਂ ਨਹੀਂ ਕੋਈ ਡਰ।
ਨਾ ਨਾ, ਤੈਨੂੰ ਚੱਕਣ ਨੂੰ ਕਿਆ ਚੱਕਰ ਆ?
ਉਹ ਤੁਸੀਂ ਨਾ ਚੱਕੋ, ਮੇਰਾ ਪੁੱਤ ਹੈ ਮੈਂ ਨਾ। ਆਈ ਲਵ you. Truck ਭਰ ਕੇ ਪਲਟਾਣਾ ਨਹੀਂ ਪੁੱਤ।
ਟਰੱਕ ਦਾ ਪਲਟਾ ਦੀ ਚਾਚੇ, ਆਈ ਲਵ you ਵਾਲਾ।
ਉਹ ਆਵਾ ਸਾਰੇ ਪੁੱਤ ਪੁੱਤ ਟਰੱਕ ਨਾ
ਟਰੱਕ ਭਰ ਕੇ। ਕਿੰਨੇ ਵਜੇ ਆਉਣਾ ਗੱਡੀ ਨੇ?
8, 8:30 ਕਹਿ ਤਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਮੌਸਮ ਦੇ ਅਕੋਰਡਿੰਗ ਆਪਣਾ ਟਾਈਮ ਦੇ ਨਾਲ ਨਿਕਲ ਜਾਓ। ਰਸਤੇ 'ਚ ਧੁੰਦ ਵੀ ਹੋ ਸਕਦੀ ਹੈ, ਮੀਂਹ ਵੀ ਜ਼ਿਆਦਾ ਪੈ ਸਕਦਾ ਕਿਤੇ, ਉਹ ਸਾਰਾ ਕੁਝ ਸਿਸਟਮ। ਕਿੰਨੇ ਵਜੇ ਫਲਾਈਟ ਆ?
9:45 ਸਵੇਰੇ।
ਸਵੇਰੇ? ਫਿਰ ਤਾਂ ਬਹੁਤ ਟਾਈਮ ਆ, 12 ਘੰਟੇ ਐਡਵਾਂਸ ਹੋ ਜਾਣਾ। 12 ਤੇ ਵੀ 13 ਘੰਟੇ ਐਡਵਾਂਸ ਹੋ ਗਏ, ਬਥੇਰਾ ਟਾਈਮ ਤਾਂ।
ਨਹੀਂ ਹੁਣ ਵਿੱਕੀ ਪਤਾ ਕਿਆ, ਹੁਣ ਮੀਂਹ ਪੈ ਗਿਆ, ਹੁਣ ਧੁੰਦ ਨਹੀਂ ਹੈਗੀ ਬਸ।
ਹਾਂ, ਧੁੰਦ ਰਸਤੇ 'ਚ ਹੈਗੀ ਨਹੀਂ, ਮੈਨੂੰ ਰਸਤੇ 'ਚ ਘੇਰ ਲਿਆ ਤਾ ਧੁੰਦ ਨੇ।
ਨਾ
ਹਾਂ ਕਰਨ।
ਦੁੱਧ ਪੀ ਕੇ ਆਈ ਆ।
ਆ ਗਿੱਲਾ ਨਹੀਂ ਹੋਇਆ ਵਾ ਲੱਗਦਾ।
ਕਿਣੀਆਂ ਗਿਰੀਆਂ ਹੋਣੀਆਂ ਹੁਣ ਆ
ਉਹ ਕਿੰਨੀਆਂ ਪੈ ਗਈਆਂ
ਹਾਂ।
ਉੱਥੇ ਤੁਰੇ ਆਉਂਦੇ ਤੱਕ ਕਿਣੀਆਂ ਗਿਰੀਆਂ।
ਹਾਂ, ਮੈਂ ਤਾਂ ਜਿੰਨੀ ਵਾਰੀ ਮਿਲੀ ਆ ਸੁੱਤੀ ਓ ਪਈ
ਚਾਰ ਬੋਤਲ
ਪਾ ਦੇ ਸਾਰੀਆਂ, ਇੱਥੇ ਕਿਆ ਕਰਨੀਆਂ?
ਹੁੰਦੀ ਆ।
ਚਾਰ ਬੋਤਲਾਂ ਨਾਲ ਕਿਆ ਬਣਨਾ, ਪਾ ਕੇ ਪੇਟੀ ਰੱਖ ਦੇ, ਮੁੜ ਆਊਗੀ ਗੱਡੀ 'ਚ।
ਪਾਣੀ ਬੋਤਲਾਂ ਵਾਲੇ ਪੀਣਾ।
ਹਾਂ।
ਕਿਹਨੇ ਤੈਂ ਜਾਣਾ ਕਿ ਛਰੇ ਨੇ ਜਾਣਾ ਨਾਲ?
ਅੱਛਰ ਸਿੰਘ ਜਾਣਗੇ।
ਅੱਛਰ ਸਿੰਘ, ਅੱਛਰ ਸਿੰਘ ਦਿੱਲੀ ਦੇ ਝੂਟੇ ਲੈਂਦਾ ਜਾਣੀ ਪੂਰੇ।
ਹਾਂ।
ਅੱਛਾ, ਇਸ ਵਾਰ ਦਿੱਲੀ ਤੋਂ ਆਏ?
ਦਿੱਲੀ ਤੇ ਆਈ ਹਾਂ।
ਨਹੀਂ, ਮੈਂ ਕਿਹਾ ਅੱਗੇ ਤਾਂ ਅੰਮ੍ਰਿਤਸਰ ਤੇ।
ਭੈਣ ਠੀਕ ਆ, ਠੀਕ ਆ, ਬਹੁਤ ਫਰਕ ਆ ਪਹਿਲਾਂ ਨਾਲ ਤੇ।
ਹਾਂ, ਮਿਲਿਆ ਨਹੀਂ ਹੁੰਦਾ। ਹਾਂ।
ਕਰਦੀ ਦੀ ਲਕਾਉ ਮਾਊ ਜਾ।
ਕਰਦੀ ਆ ਮਿਲਣੇ ਨੂੰ, ਪਰ ਹੁਣ ਕਿਆ ਕਰੀਏ, ਮਜਬੂਰੀ ਆ।
ਹਾਂ, ਬੇਬਸ ਮਜਬੂਰੀ ਆ, ਦੇਖਣਾ ਪੈਂਦਾ।
ਹਾਂ।
ਆਇਆ ਤਾਂ ਕਹਿੰਦੀ ਮੈਂ ਵੀਡੀਓ ਕਾਲ ਪਰ ਗੱਲ ਕਰ ਲਈ।
ਹਾਂ, ਵੀਡੀਓ ਤੇ ਫੋਨ ਤੇ ਤਾਂ ਗੱਲ ਹੋਈ ਜਾਂਦੀ ਹੈ।
ਹਾਂ, ਕਹਿੰਦੀ ਮੈਂ ਵੀਡੀਓ ਕਾਲ ਪਰ ਸਫਰ ਆ। ਉਹ ਇਹਦਾ ਕਰਦੀ ਜ਼ਿਆਦਾ ਥੋੜ੍ਹਾ ਜਿਹਾ ਆਪਣੀ ਭਾਣਜੀ ਦਾ, ਕਿਰਨਾਂ ਦਾ।
ਹਾਂ। ਹਾਂ, ਕਿਰਨ ਦਾ ਕਰਦੀ ਆ।
ਹਾਂ, ਕਿਰਨਾਂ ਕਹਿੰਦੀ, ਕਿਰਨਾਂ ਵੀ ਕਰੀ ਜਾਂਦੀ, ਉਹਦੇ ਵੀ ਮਨ ਨੂੰ ਹੁੰਦਾ ਥੋੜ੍ਹਾ ਜਿਹਾ।
ਉਹਦੇ ਵੀ ਮਨ ਹੁੰਦਾ।
ਹਾਂ, ਕਹਿੰਦੀ ਵੀ ਉਹਨੇ ਜਾਣਾ ਹੁਣ, ਕਹਿੰਦੀ ਮੈਂ ਵੀ ਬੇਬਸ ਆ। ਚੱਲ ਕੋਈ ਨਹੀਂ,
ਹਾਂ, ਫੇਰ ਸਹੀ।
ਫੇਰ ਸਹੀ। ਈਦ ਮੁੱਕ ਗਈ ਕਿ ਰੋਜ਼ੇ ਤਾਂ ਵੀਡੀਓ ਕਾਲ ਪਰ ਤਾਂ ਰੋਜ਼ੇ ਗੱਲ ਹੋ ਜਾਣੀ।
ਹਾਂ। ਹਾਂ।
ਹੁਣ ਤਾਂ ਪਰਦੇਸ ਕਾਹਦਾ ਹੈ, ਪਰ ਤੁਹਾਡੇ ਵਾਸਤੇ ਪ੍ਰਸਿੱਧ ਪਰਦੇਸ ਆ ਜਿਹਨੇ ਘਰ ਛੱਡ ਕੇ ਜਾਣਾ।
ਹਾਂ। ਹਾਂ।
ਜਿਹੜਾ ਹੁਣ ਵੀਡੀਓ ਕਾਲ ਪਰ ਗੱਲਾਂ ਹੋ ਜਾਂਦੀਆਂ, ਉਹ ਪਰਦੇਸ ਨਹੀਂ ਹੈਗਾ।
ਹਾਂ।
ਜਿਹਨੇ ਘਰ ਤੇ ਇੱਕ ਵਾਰ ਤੁਰਨਾ, ਦਿਲ ਪਰ ਪੱਥਰ ਰੱਖ ਕੇ ਤੁਰਨਾ ਹੋਣਾ।
ਹਾਂ, ਸਹੀ ਗੱਲ ਆ।
ਹਾਂ,
ਔਖਾ ਬਹੁਤ ਆ।
ਚੱਲ ਲਾਈਟ ਮੈਨੂੰ ਪਤਾ ਤੁਸੀਂ ਇਹਦੇ ਨਾਲ ਪੰਗੇ ਲਈ ਜਾਂਦੇ, ਨਾ ਲਓ ਪੁੱਤ।
ਆਹੀ ਕੰਮ ਨੂੰ ਤਾਂ ਕਾਹਲੀ ਚੱਕੀ ਵਿੱਚ, ਚਲੋ ਛੇਤੀ, ਚਲੋ ਛੇਤੀ।
ਹਾਂ।
ਆਹੀ ਇੱਲਤ ਕਰਨੀ ਤੇ ਇਹਨਾਂ ਨੇ।
ਮੈਂ ਕਿਹਾ ਮਾਸੀ ਨੂੰ ਨਹੀਂ ਤਾਂ ਮਿਲਣਾ, ਤੇ ਰਿਸ਼ਤਾ ਕਰਨ ਜਾਣਾ।
ਹੁਣ ਦਿੱਲੀ ਜਾਣਾ ਪੱਕਾ?
ਕਹਿੰਦਾ ਉਹ ਕਾਹਨੂੰ।
ਸਕੂਲ ਕੌਣ ਜਾਊਗਾ, ਮੰਮੀ ਕਿ ਪਾਪਾ?
ਨਹੀਂ, ਐਂ ਪੁੱਛਣਾ ਜਾਣਾ ਕਿੱਥੇ, ਦਿੱਲੀ?
ਹਾਂ।
ਹਾਂ, ਦਿੱਲੀ ਜਾਣਾ। ਇਹਦਾ ਕਹਿੰਦਾ ਉਹਨਾਂ ਨੇ ਤਾਂ ਲੰਘ ਜਾਣਾ, ਤੁਸੀਂ ਲੇਟ ਹੋ ਗਏ। ਮੈਂ ਮੈਨੂੰ ਦੋ ਪ੍ਰਸ਼ਾਦੇ ਤਾਂ ਛਕ ਲੈਣ ਦੇ, ਦਾਣੇ ਦਾਣੇ ਪਰ ਮੋਹਰ ਲਾ।
ਜਾਣਾ ਕਿਹਨੇ ਕਿਹਨੇ ਆ? ਕਿਹਨੇ ਕਿਹਨੇ ਜਾਣਾ?
ਜਾਣਾ ਕਿਹਨੇ ਕਿਹਨੇ?
ਅੱਛਰੇ ਨੇ ਜਾਣਾ ਮਨਿੰਦਰ।
ਪਾਪਾ ਪਲੀਜ਼, ਪਾਪਾ ਪਲੀਜ਼ ਮੇਰੇ ਨਾਲ ਚੱਲੋ, ਪਲੀਜ਼ ਕਰਨਾ।
ਜਗ੍ਹਾ ਹੀ ਨਹੀਂ, ਗੱਡੀ ਛੋਟੀ ਕਰੀ ਵੀ ਆ।
ਮੇਰੇ ਉੱਪਰ ਮਿੰਦਰੇ ਪਾ ਜਾਊਗਾ।
ਸਾਰੀ ਰਾਤ ਗੱਡੀ ਚੱਲਣੀ ਹੈ ਤੇ ਸੌਣਾ ਵੀ ਆ।
ਕੀ ਕਹਿੰਦੀ ਇਹ? ਕਿਆ ਵੀ ਕਰਨ ਨੂੰ ਨਾਲ ਲੈ ਜਾਵਾਂ ਮੈਂ?
ਹਾਂ।
ਨਹੀਂ।
ਪੁੱਤੇ ਨਾ ਹੁਣ ਇਹਦੀ ਇੰਨੀਆਂ ਛੁੱਟੀਆਂ ਹੋ ਗਈਆਂ, 21 ਤਰੀਕ ਦਾ ਸਕੂਲ ਨਹੀਂ ਗਿਆ।
ਹਾਂ,
ਆਪਣਾ ਨੱਕ ਦੇਖ ਲੈ ਨਾਲੇ ਕਿੱਧਰ ਨੂੰ ਜਾਂਦਾ ਤੇਰਾ।
ਮੇਰਾ ਕਿੱਦਾਂ?
ਹਾਂ।
ਕਿਆ ਹੋ ਗਿਆ ਵੀ?
ਜ਼ੁਕਾਮ ਲਵਾ ਲਿਆ,
ਵੀ ਨੱਕ ਚੱਲਦਾ, ਜ਼ੁਕਾਮ।
ਅੱਛਾ ਅੱਛਾ,
ਠੰਡ ਲਵਾ ਲਈ।
ਠੰਡ ਲੱਗ ਗਈ।
ਮੌਸਮ ਵੀ ਇੱਕੋ ਲੱਤ ਚੇਂਜ ਹੋਇਆ,
ਰੀਤ ਨੂੰ ਵੀ ਲੱਗੀ ਵੀ ਆ।
ਹਾਂ।
ਜਿਹੜਾ ਮੌਸਮ ਚੇਂਜ ਹੋਇਆ ਉਹਦਾ ਵੀ ਚੱਕਰ ਹੈਗਾ।
ਹਾਂ।
ਉਹ ਰੀਤ ਤੇ ਵੀ ਚੱਲਦੀ ਨਲੀ ਆ। ਇਹ ਸੰਦੀਪ ਇਹਨੂੰ ਵੀ ਕਹੀ ਜਾਂਦੀ ਅੱਜ, ਕਹਿੰਦੀ ਮੈਨੂੰ ਇਹ ਵੀ ਥੋੜ੍ਹੀ ਜਿਹੀ ਡਾਊਨ ਲੱਗਦੀ।
ਅੱਛਾ।
ਮੈਨੂੰ ਐਂ ਲੱਗਦਾ ਵੀ ਜਿਵੇਂ ਨਾ ਇਹਨੂੰ ਜ਼ੁਕਾਮ ਜਿਹਾ ਹੋ ਗਿਆ।
ਮਾਂ ਨਹੀਂ ਸਹੀ ਹੈ,
ਹਾਂ।
ਹੁਣ ਤਾਂ ਠੀਕ ਲੱਗਦੀ ਹੈ, ਦੁੱਧ ਵਗੈਰਾ ਪੀਂਦੀ ਆ।
ਮੌਸਮ ਗੰਦਾ ਚੱਲਦਾ ਹੈ,
ਹੂੰ।
ਉਹ ਮੌਸਮ ਇੱਕੋ ਲੱਤ ਚੇਂਜ ਹੋਇਆ ਨਾ ਉਹਦੇ ਕਰਕੇ।
ਮੌਸਮ ਗੰਦਾ ਚੱਲਦਾ, ਇੱਕੋ ਲੱਖ ਚੇਂਜ ਹੋ ਗਿਆ ਮੌਸਮ।
ਵੀ ਇੱਕ ਨੂੰ ਉਹ ਵਾਇਰਸ ਨਾਲੇ ਹੋ ਜਾਂਦਾ।
ਹੂੰ।
ਨਾਲੇ ਨਿਆਣੇ ਦਾ ਛੇਤੀ ਹੁੰਦਾ,
ਕਰਨਾ।
ਆਹੋ, ਨਿਆਣੇ ਨੂੰ ਛੇਤੀ।
ਨਿਆਣੇ ਦਾ ਛੇਤੀ ਫੜਦੀ ਹੈ ਚੀਜ਼।
ਹਾਂ।
ਸਮਝ ਹੀ ਨਹੀਂ ਲੱਗਦੀ ਕਰਨ।
ਹਾਂ,
ਕਿੱਥੇ ਨੂੰ ਪਾਵਾਂ ਫੇਰ ਇਹਨੂੰ ਮੈਂ ਅੰਦਰ?
ਬਸ ਫੜ ਲਾ ਤੂੰ, ਫੜ ਲਾ। ਚਲੋ ਠੀਕ ਹੈ ਜੀ, ਮਿਲਦੇ ਆ ਫੇਰ ਤੁਹਾਨੂੰ।
ਇਹਨੂੰ ਉਹਦੇ ਬਰਾਬਰ ਲਾ ਲਾ।
ਗੱਡੀ ਆ ਗਈ ਜੀ। ਦੇਖੀ ਵੀਰ, ਦੇਖੀ, ਮੇਰੇ ਤੇ ਹੱਥ ਲਵਾ ਲਾ, ਵਜਨ ਆ ਉਹੀ ਨਾ ਪਿੱਠ ਪੁੱਠ ਮੋੜ ਹੋ ਰਹੀ ਆਪਣਾ।
ਇਹਨੂੰ ਬਰਾਬਰ। ਨਾ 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 ਨਾ। ਉਹ ਲੈ ਲੈ, ਇਹ ਤਾਂ ਘੈਂਟ ਡਰਾਈਵਰ ਹੈ, ਇਹ ਮੁੰਡਾ ਆਪਣਾ ਹੀ ਆ।
ਲਓ ਜੀ, ਤਰਪਾਲ ਵਿਛਾ ਲਈ ਤੇ ਇਹਨੂੰ ਮੋੜ ਲਾਂਗੇ ਉੱਪਰ ਤੇ ਥੱਲੇ ਨੂੰ, ਵੀ ਰਾਤ ਨੂੰ ਮੀਂਹ ਦਾ ਕੁਛ ਨਹੀਂ ਪਤਾ ਹੈਗਾ।
ਕਿੱਥੇ ਤੱਕ ਪੈਣਾ, ਕਿੱਥੇ ਤੱਕ ਨਹੀਂ।
ਆ ਬੈਗ ਐ ਲਾ।
ਆਹ ਲਾ ਦੇਣਾ ਉਹਦਾ ਚਾਚੇ ਰੋਜ਼ ਦਾ ਹੀ ਕੰਮ ਹੈ ਇਹਦਾ ਵੀਰ ਦਾ ਇਹ। ਚੱਲ।
ਨਹੀਂ, ਇਹ ਮੇਰਾ ਨਾ ਦੋਸਤ ਵੀ ਆ, ਘੈਂਟ ਬੰਦਾ ਇਹ।
ਹਾਂ, ਚਾਚੇ ਦਾ ਦੋਸਤ ਆ, ਘੈਂਟ ਬੰਦਾ।
ਜਣੀ 2-3 ਘੰਟੇ ਪਹਿਲਾਂ ਜਾਣਾ ਪੈਣਾ।
ਓਹੋ, ਉਧਰ ਹੀ ਜਾਈਂ ਮਾਸੀ, ਪਰਲੀ ਸਾਈਡ ਤੇ ਮੋੜੀ ਤਰਪਾਲ ਜਾ ਕੇ।
ਐਵੇਂ ਨਹੀਂ ਭੇਜਦਾ ਬਾਈ ਇਹਨੂੰ।
ਐਂ ਕਿ ਭੱਜਣਾ, ਤਰਪਾਲ ਪੈ ਗਈ ਉੱਪਰ ਜ਼ਿਆਦਾ। ਮੀਂਹ ਮੈਨੂੰ ਲੱਗਦਾ ਨਹੀਂ ਰਾਤ ਨੂੰ ਪੈਣਾ।
ਕਿਆ ਪਤਾ ਉਰੀ ਹੈ ਗਾਹਾਂ ਹੋਈ ਨਾ ਕਿਤੇ, ਇਹ ਵੀ ਚੱਕਰ ਆ।
ਹਾਂ ਹਾਂ
ਜਿੱਦਣ ਮੈਂ ਲੈ ਕੇ ਆਇਆ ਭੈਣ ਨੂੰ, ਰਸਤੇ 'ਚ ਬਾਜੇ ਬਾਜੇ ਨਾਲ ਧੁੰਦ ਮਿਲ ਜਵੇ, ਬਾਜੇ ਕਿਲਾ ਮਿਲੇ ਹੀ ਨਾ, ਐਕਣਾ ਚੱਲਦਾ ਆਇਆ ਕੰਮ।
ਹਾਂ ਹਾਂ।
ਇੱਕ ਜਗ੍ਹਾ ਬਾਈ ਇੰਨੀ ਧੁੰਦ ਬੱਲੇ, ਬਈ ਐਂ ਚੱਲੀ ਹੌਲੀ ਹੌਲੀ, ਦਿਖੇ ਹੀ ਨਾ ਬਾਈ ਕੁਛ ਉੱਥੇ।
ਹੂੰ ਜਿੱਥੇ ਧੁੰਦ ਚ ਤਾਂ ਬਚਾ ਕੇ ਚੱਲਣਾ ਪੈਂਦਾ।
ਬਾਈ ਬਹੁਤ ਰੇਸ ਕਰ ਰਿਹਾ ਤੈਨੂੰ ਤਾਂ ਉੱਧਰ ਨੂੰ ਉਹ ਸੁੰਨ ਮਸਾਨ ਸੀ,
ਆ ਰਹੇ ਜਾ ਰਹੇ ਆ, ਚੱਲੀ ਜਾਂਦੇ ਸਾਰੀ ਰਾਤ ਰੋਡ ਚੱਲੀ ਜਾਂਦੇ ਆ।
ਖੜਦੇ ਨਹੀਂ ਬਾਈ ਲੋਕ। ਜੇ ਕੋਈ ਨਾ ਕੋਈ ਗੱਲ ਹੋ ਜਵੇ, ਖੜਦੇ ਹੀ ਨਹੀਂ ਕੋਈ। ਬਣ ਗਈ ਗੱਲ ਐ।
ਬਾਈ ਇਹ ਬਾਈ ਡੇਲੀ ਦਾ ਕੰਮ ਆ।
ਇਹ ਬਾਈ ਉਹ ਗੱਡੀ ਹੈ ਦੂਈ ਜਿਹੜੀ ਤੁਸੀਂ ਕਹਿੰਦੇ ਲੈਣੀ ਨੂੰ,
ਹੂੰ ਉਹ ਨਹੀਂ ਹੈਗੀ ਇਹ।
ਉਹੀ ਹੈ, ਇਹ ਗੈਸ ਵਾਲੀ ਆ।
ਇਹ ਡਿਜ਼ਾਇਰ ਆ ਇਹ।
ਉਹ ਗੈਸ ਵਾਲੀ ਆ, ਸਵਿਫਟ ਡਿਜ਼ਾਇਰ ਆ ਆਪਣੀ ਤਾਂ ਕੱਲ੍ਹ ਨੂੰ 12 ਵਜੇ ਆ ਜਾਣੀ।
ਅੱਛਾ, ਨਹੀਂ ਉਹ ਵੀ ਗੈਸ ਭਰੇ ਜਾਣੀ।
ਹਾਂ, ਉਹਦਾ ਕਰਿਆ ਸਰ। ਹਾਂ, ਗੈਸ ਭਰਿਆ ਉਹ ਵੀ। ਆ ਵੀ ਬੈਠਾ ਇੱਧਰ ਇੱਕ ਜੀ।
ਦਿੱਲੀ ਬਾਈ ਏਅਰਪੋਰਟ ਪਰ ਇਹੀ ਚੱਲਦੀਆਂ ਸਾਰੀਆਂ ਹੀ।
ਅੱਛਾ ਅੱਛਾ, ਤੇ ਤੇਰੀ ਫੋਟੋ ਆ? ਆ ਤੇਰੀ ਫੋਟੋ ਆ? ਹੈਂ, ਤੇਰੀ ਫੋਟੋ?
ਨਹੀਂ ਨਹੀਂ ਬਾਈ, ਉਹ
ਤੈਂ ਪਰਨਾ ਪੁਰਨਾ ਬੰਨੇ ਨਹੀਂ ਤਾਂ ਜਾਣਾ ਦਿੱਲੀ ਨੂੰ ਆ।
ਮੈਂ ਬੰਨ ਲੈਣਾ ਬਸ।
ਹਾਂ,
ਹਾਲੇ ਅਸੀਂ ਸੋਚਦੇ ਵੀ ਥੋੜਾ ਜਿਹਾ ਲੇਟ ਤੁਰੀਏ ਯਾਰ।
ਦੇਖ ਲਓ ਭਾਈ, ਮੈਨੂੰ ਤਾਂ ਤੁਸੀਂ ਨੱਠ ਭੱਜ ਪਾਈ ਵੀ ਤੀ ਘਰ ਤੇ ਵੀ ਤੂੰ ਆਇਆ ਨਹੀਂ, ਲੇਟ ਆ। ਮੈਂ ਵੀ ਲੇਟ ਹੋ ਗਿਆ ਬਾਈ ਅੱਜ ਪਹਿਲੀ ਵਾਰ।
ਤੂੰ ਤਾਂ ਨਹੀਂ ਆਇਆ ਬਾਈ ਦਿਨ ਦਾ ਕਿਤੇ।
ਚਲੋ ਮਿਲਦੇ ਜੀ ਫੇਰ ਹਟ ਕੇ ਤੁਹਾਨੂੰ। ਲੋ ਜੀ, ਵਾਹਿਗੁਰੂ ਦੀ ਦਇਆ ਨਾਲ ਵੀਰ ਨੇ ਆਪਣਾ ਸਮਾਨ ਕਰ ਲਿਆ ਸਾਰਾ ਪੈਕ ਤੇ ਪੰਜਾਬ ਦਾ ਬਾਈ ਨੇ ਲਾਇਆ ਵਾ ਸਟਿੱਕਰ। ਚਲੋ ਮਹਾਰਾਜ ਸੱਚਾ ਪਾਤਸ਼ਾਹ। ਤੇ ਸੋਨੂੰ ਚਮਕੌਰ ਸਾਹਿਬ, ਚਮਕੌਰ ਸਾਹਿਬ ਦੀ ਗੱਡੀ ਹੈ। ਹੈਂ। ਚੱਲ ਵੀਰ, ਧਿਆਨ ਨਾਲ ਥੋੜ੍ਹਾ ਜਿਹਾ।
ਬਿਲਕੁਲ ਬਿਲਕੁਲ ਬਾਈ,
ਹਾਂ ਠੀਕ ਆ, ਸਫ਼ਰ ਹੈਗਾ ਤੁਹਾਡਾ ਲੰਬਾ ਥੋੜ੍ਹਾ ਜਿਹਾ।
ਬਿਲਕੁਲ ਬਿਲਕੁਲ ਬਾਈ।
ਤੇ ਇੱਕ ਗੱਲ ਹੈਗੀ, ਹੁਣ ਚਲੋ ਕਿਣੀਆਂ ਜਿਹੀ ਤਾਂ ਹਟ ਗਈਆਂ, ਪਰ ਹੈ ਬੱਦਲ ਹੈਗਾ, ਭੂਰ ਜਿਹੀ ਓ ਪੈਂਦੀ ਥੋੜ੍ਹੀ ਜਿਹੀ। ਚਲੋ
ਭੈਣੇ, ਚਲੋ ਫਿਰ ਉੱਠੋ, ਟਾਈਮ ਨਾ ਖਰਾਬ ਕਰੋ।
ਉੱਠੋ, ਟਾਈਮ ਹੋ ਗਿਆ। ਫਿਰ ਤੁਹਾਡਾ ਪੌਣ ਪੂਣ ਜੀ ਪੈ ਜਾਣੀ, ਫਿਰ ਦੇਖੀ ਜਾਊਂਗੇ ਆਲੇ ਦੁਆਲੇ ਨੂੰ। ਪਾਉਣ ਤੋਂ ਪਹਿਲਾਂ ਪਹਿਲਾਂ ਆਪਣਾ ਵਾਹਿਗੁਰੂ ਦਾ ਨਾਮ ਲੈ ਕੇ ਆਪਣਾ ਸਾਹਿਬਜ਼ਾਦਿਆਂ ਨੂੰ ਧਿਆ ਕੇ।
ਚਲੋ ਬੀਬੀ। ਹੱਸ ਹੱਸ ਕੇ ਵਿਦਾ ਕਰੋ, ਰੋਣ ਦਾ ਮਤਲਬ ਕੋਈ ਨਹੀਂ ਬਣਦਾ ਕਿਸੇ ਦਾ।
ਹਾਂ, ਚਲੋ।
ਪਾਣੀ ਨਾ ਲੈ ਆ ਲੈ। ਨਹੀਂ ਦੀਦੀ ਆ ਮੇਰੇ ਵੱਲੋਂ ਆ ਤਾਂ।
ਨਹੀਂ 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 ਮੇਰੀ ਨਹੀਂ ਸੰਦੀਪ,
ਨਹੀਂ ਨਹੀਂ, ਬੋਲੇ ਨਹੀਂ ਹੈਗੇ, ਕੁਛ ਨਹੀਂ ਲੈ ਕੇ ਆਏ ਸੀ ਇਸ ਵਾਰ ਤੇ।
ਉਹ ਚੱਲ ਸ਼ਗਨ ਹੁੰਦਾ ਤਾਂ ਭੋਲੀ।
ਕੋਈ ਗਿਫਟ ਨਹੀਂ ਦਿੱਤਾ ਤੈਨੂੰ ਅਸੀਂ, ਅੱਗੇ ਤਾਂ ਦਵਾ ਵੀ ਦਿੱਤਾ ਵਾ।
ਮੈਂ ਕਿਹੜਾ ਕੁਝ ਦਿੱਤਾ? ਮੈਂ ਕਿਹੜਾ ਕੁਝ ਦਿੱਤਾ ਹੈਗਾ?
ਕੋਈ ਨਾ, ਫੇਰ ਕੀ ਹੋ ਗਿਆ, ਤੂੰ ਇੰਨਾ ਹੀ ਬਹੁਤ ਆ, ਸਾਨੂੰ ਮਿਲਣ ਆ ਗਈ ਇੱਕ ਮਹੀਨੇ ਚ।
ਹਾਂ,
ਅਸੀਂ ਤਾਂ ਵਿਆਹ ਚੱਲ ਜੀਏ, ਨਹੀਂ ਤਾਂ ਤੇਰੇ ਕੋਲ ਰਹਿਣਾ ਤਾਂ ਸੀ।
ਦੱਸ ਕਾਹਨੂੰ ਇੰਨੀ ਖੇਚਲਾ ਕਰਦੇ ਹੋ?
ਚੱਲ ਕੋਈ ਨਹੀਂ।
ਨਾ ਕੋਈ। ਆਹੋ, ਕਿਰਨਾ ਕਿੱਥੇ ਆ?
ਕਿਰਨਾ ਉਧਰ ਕਰਨਾ ਨਾਲ ਖੇਲਦੀ।
ਇਹ ਬਸ ਹੁਣ ਕਿਰਨ ਥੋੜੀ
ਕੋਈ ਨਹੀਂ।
ਸਕੂਟਰੀ।
ਕਿਰਨਾ, ਮੈਂ ਮਾਸੀ ਆ, ਦੇਖ ਲਾ, ਫਿਰ ਵੱਡੀ ਮਾਸੀ ਨੇ ਵੀ ਰੁੱਸ ਜਾਣਾ। ਜਾਂਦੀ ਜਾਂਦੀ ਕੁਝ ਖਾਣ ਨੂੰ ਲੈ ਜੀ, ਠੀਕ ਹੈ?
ਪਰਮਾ।
ਓਕੇ।
ਤੁਸੀਂ ਮਾਸੀ ਨੂੰ ਕਿਹਾ ਮੈਂ ਉਹਨੂੰ ਜਿੱਦਾਂ ਲਵ ਸੈਂਡ ਕਰਿਆ।
ਉਹ ਇਹ
ਹਾਂ, ਠੀਕ ਹੈ, ਜ਼ਰੂਰ ਕਹੂੰਗੀ ਮੈਂ।
Thank you.
ਹਾਂ, ਚਲੋ ਫਿਰ ਆ ਜਾ।
ਲੈ ਇਹਨੂੰ ਦੂਜੇ ਕੰਬਲ ਚ ਲਪੇਟਾਂ, ਦੁੱਧ ਪਿਲਾਤਾ ਤਾ ਇਹਨੂੰ।
ਮੈਨੂੰ ਮੇਰੇ ਪੈਸੇ ਦੇ ਦੇ।
ਹਾਂ, ਇਹਦੇ ਪੈਸੇ ਦੇ ਦਿਓ ਇਹਨੂੰ, ਮਾਸੀ ਨੇ ਦਿੱਤੇ ਇਹਦੇ ਨੇ ਜੀ 500 ਦਾ ਨੋਟ, ਇਹਨੂੰ ਵੀ ਦਿਖੀ ਜਾਂਦਾ ਹੁਣ ਉਹ।
ਮੈਨੂੰ ਨਹੀਂ ਪਾ ਦੇ, 250 ਦੇ, 250 ਮੇਰੇ।
ਚੱਲ ਕੋਈ ਨਹੀਂ।
ਅਰੇ 500 ਰੁਪਏ।
ਤਾਂ ਗੇਰ ਦੇਣਾ ਰੀਤ।
ਪੰਜ ਨਾ।
ਰੀਤ, ਪਾ ਦੇ ਪੁੱਤ ਜੇਬ 'ਚ ਮੇਰੀ 'ਚ।
ਕਿਆ ਮੇਰੀ ਆ?
ਖੜ ਫੁੱਫੜ ਦੇ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਤੂੰ ਹੀ ਤੂੰ, ਧੰਨ ਗੁਰੂ ਨਾਨਕ।
ਖੁੱਲ hand hand your hand ਬਾ ਪ੍ਰੋਬਲਮ ਸੋਲਵ।
ਰੀਤ ਪੁੱਤ, ਪਾ ਦੇ ਜੇਬ 'ਚ। ਸਾਰੀਆਂ ਪ੍ਰੋਬਲਮਾਂ ਸੋਲਵ ਅੱਜ।
ਗੱਲ।
ਕਿਆ ਹੋ ਗਿਆ?
ਚਾਚੇ ਨੂੰ ਕਿਹੜੀ ਪ੍ਰੋਬਲਮ ਪੈ ਗਈ?
ਬੀਬੀ ਸਤਿ ਸ੍ਰੀ ਅਕਾਲ। ਬੀਬੀ ਨੇ ਤਾਂ ਚੁੱਲ੍ਹਾ ਬਾਲਿਆ ਵਾ ਆਪਣਾ।
ਸਤਿ ਸ਼੍ਰੀ ਅਕਾਲ ਪੁੱਤ, ਸਾਰਿਆਂ ਨੂੰ ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ।
ਪਾਥੀ ਰੱਖੀ ਵੀ ਇੱਕ ਚੁੱਲ੍ਹੇ ਦੇ ਵਿੱਚ, ਉਹ ਸੁਲਗੀ ਜਾਂਦੀ ਆ ਤੇ ਧੂਏ ਨਾਲੇ ਸੇਕ ਹੋਈ ਜਾਂਦਾ।
ਆਹੋ, ਭੋਲੀ ਭੈਣ ਨੇ ਦਿੱਤੇ ਤੈਨੂੰ।
ਦੇ ਜਿਹੜਾ ਆ ਮੈਂ
ਇਹ ਮੈਂ ਤੇ
ਪਰਿਵਾਰ ਤੇ ਦੁਬਾਰਾ ਲੈ ਲੈ।
ਫੜ ਲਓ ਨਿਆਣਾ ਹੋ।
ਲੈ ਫੜਾ, ਛੇਤੀ ਕਰ।
ਅਰੇ ਮੇਰੀ ਭਾਬੀ ਨੂੰ ਬੈਗ 10 ਵਾਰ।
ਫੜਾ ਦੇ, ਫੜਾ ਦੇ, ਫੜਾ ਦੇ ਫੜ।
ਹੁਣ ਜਾਂਦੀ ਵਾਰ ਕੈਸ਼ ਬੀਬੀ ਕੋਲ ਆ।
Cash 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 money.
ਹਾਂ, Cash money, cash money ਆ ਸੋਏ ਰੱਖੇ ਵੇ ਬੀਬੀ ਬੋਤਲ ਚ।
ਹਾਂ, ਸੋਏ ਆ।
ਹਾਂ,
ਸੋਏ ਪੁੱਤ ਰੱਖੇ ਵੇ, ਖਾਏ ਕਰਦੇ ਆ।
ਚਲੋ ਜੀ, ਯਾਰ ਇਹਦਾ ਟਾਈਮ ਆ ਗਿਆ।
ਨਾ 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 ਨਾ, ਠੀਕ ਹੈ, ਚੱਲ ਆ ਜਾ।
ਦੇਸੀ ਸੋਏ।
ਦੇਸੀ ਘਰ ਵਾਲੇ ਆ। ਚਲੋ ਕੋਈ ਨਹੀਂ।
ਇਹਨੂੰ ਨਾ ਦਿਖਾਇਓ। ਤੈਨੂੰ ਖਾਸ ਕਰਕੇ ਕਹਿ ਰਹੀ ਹਾਂ ਗੱਲ।
ਕਿਆ ਹੋ ਗਿਆ ਪੁੱਤ?
ਓਹੋ, ਜਿਹੜੀ ਵਾਰ-ਵਾਰ ਦੱਬ ਦੱਬ ਕੇ ਖਾਈ ਦਿੰਦੀ ਆ, ਮੈਂ ਕਿਹਾ ਰੀਤ ਨੂੰ ਨਾ ਦਿਖਾਇਓ।
ਹਾਂ, ਚਿੰਗਮ ਬਸ ਠੀਕ ਹੈ। ਹਾਂ, ਫਿਰ ਇਹਨੂੰ ਖਾਣ ਦਾ ਹਿਸਾਬ ਕਿਤਾਬ ਹੋਰ ਆ ਨਾ ਇਹਦਾ।
ਆਹੋ, ਰੋਣ ਲੱਗਿਆ ਹੀ, ਪਹਿਲੀ ਵਾਰ ਚੱਲੀ ਆ ਉਹ।
ਹੂੰ। ਓਏ ਹੋਏ ਹੋਏ, ਲਾਣੇਦਾਰ ਨੇ ਬੰਨ ਲਿਆ ਪਰਨਾ ਹੁਣ।
ਲਾਣੇਦਾਰ ਦਲਾਸੇ ਦੇਣ ਲੱਗਿਆ ਹੋਇਆ।
ਹਾਂ,
ਕੀ ਹਾਲ ਪਹਿਲੀ ਵਾਰ ਥੋੜੀ ਚੱਲੀ, ਰੋਣ ਲੱਗਿਆ ਵੀ।
ਨਾ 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 ਨਾ, ਗੱਲ ਸੀ ਰੋਣਾ ਤਾਂ ਨਹੀਂ ਹੈਗਾ, ਰੋਣਾ ਕਾ ਵਾਸਤੇ।
ਅੰਦਰੋਂ ਸ਼ੀਸ਼ੀ ਚੱਕ ਕੇ ਸ਼ੀਸ਼ੀ ਉਰੇ ਰੱਖ।
ਨਾ ਬੀਬੀ ਲੱਗ ਗਈ ਅੱਖਾਂ ਪਰ ਬੀਬੀ ਤੇ ਉਹ ਖੁਸ਼ੀ ਖੁਸ਼ੀ ਤੋਰ ਉਹਨੂੰ।
ਨਾ ਹੁੰਦਾ ਹੀ ਆ।
ਐ ਨਾ ਕਰੋ।
ਰੋਇਆ ਨਾ ਕਰ ਤੂੰ, ਹੱਸ ਕੇ ਰਿਹਾ ਕਰ, ਤੰਦਰੁਸਤ ਕੇ ਹੱਸਿਆ ਕਰ, ਮੂੰਹ ਤੇ ਹਾਸੀ ਵੀ, ਚਿਹਰੇ ਤੇ ਮੁਸਕਰਾਹਟ ਆ। ਭਾਬੀ ਮੇਰੀ ਮੁਸਕਰਾਹਟ, ਹੱਸਦੀ ਹੱਸਦੀ, ਹਾਂ।
ਵਾਹਿਗੁਰੂ ਸੱਚਾ ਪਾਤਸ਼ਾਹ।
ਹੱਸਦੀ ਰਿਹਾ ਕਰ, ਹੱਸਦੀ।
ਕੋਈ ਨਾ, ਰੋਣਾ ਨਹੀਂ।
ਹਾਂ ਹਾਂ, ਰੋਈਦਾ ਨਹੀਂ ਹੁੰਦਾ।
ਹਾਂ।
ਮੁਸਕਰਾਹਟ ਰੱਖੀ ਹੁੰਦੀ ਹੈ ਚਿਹਰੇ ਤੇ।
ਕੇ ਜਾਣਾ ਆਪਣੇ ਘਰ ਨੂੰ ਜਾਣਾ ਤਾਂ।
ਹਾਂ।
ਹਾਂ, ਆਉਣਾ ਪਰ ਰੋਣਾ ਨਹੀਂ ਹੈਗਾ, ਰੋਣਾ ਕਿਸੇ ਨੂੰ ਨਹੀਂ ਹੈਗਾ।
ਹੂੰ।
ਰੋਣਾ ਨਹੀਂ ਹੈਗਾ, ਹੱਸੋ। ਅਭੀ ਰੋਣਾ ਨਹੀਂ, ਦੇਖ ਉਹ ਇਹ ਗਲਤ ਗੱਲ ਆ। ਹੱਸੋ, ਹਾਂ, ਪਰ ਕੱਲ ਨੂੰ ਆਉਣਾ ਹੈ, ਆ ਜਾਣਾ ਨੇ ਕੱਲ ਨੂੰ।
ਮੰਮੀ। ਬਸ ਬਸ ਬਸ, ਖੁਸ਼ੀ ਖੁਸ਼ੀ ਜਾਓ ਵਾਹਿਗੁਰੂ ਦਾ ਨਾਮ ਲੈ ਕੇ।
ਆਪਣੇ ਘਰ ਨੂੰ ਜਾਣਾ ਤਾਂ ਆਪਣੇ ਮੁੰਡੇ ਕੋਲ ਨੂੰ।
ਹਾਂ।
ਰੋਣਾ ਕੱਲ ਨੂੰ ਆ ਜਾਣਾ, ਕੱਲ ਨੂੰ ਆ ਜਾਣਾ, ਸਭਾ ਨਹੀਂ ਮੰਨਣਾ, ਸਭਾ ਆਉਣੇ, ਸਭਾ ਨੂੰ ਸੇਵਾ ਕਰਨ ਆਉਣਗੇ ਇਹ।
ਮੇਰੀ ਤਾਂ ਗੱਲ ਸੁਣ, ਕੁਛ ਵੀ ਨਹੀਂ ਆ, ਦੇਖ ਥੋੜਾ ਜਿਹਾ ਕੁਛ ਵੀ ਨਹੀਂ ਹੈਗਾ ਪੁੱਤ, ਕੋਈ ਨਹੀਂ, ਕੁਛ ਨਹੀਂ ਹੈਗਾ, ਨਹੀਂ, ਧਿਆਨ ਨਾਲ।
ਠੀਕ ਹੈ ਨਾ, ਤੇ ਫੇਰ ਆ ਜਾਣਾ ਸਾਲ ਤੱਕ, ਫੇਰ ਆਪਾਂ ਇੰਜੋਏ ਕਰਾਂਗੇ।
ਬਸ ਸੇਵਾ ਸਭਾ, ਹਾਂ, ਸਭਾ ਨੂੰ ਆਉਣਾ, ਸਭਾ ਨੂੰ ਆਉਣਾ ਸੇਵਾ ਕਰਨ।
ਫੇਰ ਬਸ ਫਿਰ ਤੋਂ ਇੰਜੋਏ ਹੋਇਆ ਨਹੀਂ ਹੁੰਦਾ ਤਾਂ ਕਰਕੇ ਹਨਾ। ਕਮਲ ਦੀ ਲੋਹੜੀ ਬਣਾਉਣੀ ਹੈ ਸਾਲ ਤੱਕ, ਫਿਰ ਤੈਨੂੰ ਅਸੀਂ ਬੁਲਾਉਂਗੇ।
ਸ਼ਾਬਾਸ਼, ਹਾਂ, ਸ਼ਾਬਾਸ਼।
ਹੂੰ।
ਬੀਬੀ ਰੋਂਦੀ ਆ, ਨਾਨੀ ਚੁੱਪ ਕਰਾ ਦੇ ਫਿਰ।
ਆਹ ਸਭ ਤੋਂ ਔਖਾ ਸਮਾਂ ਇਹ ਹੁੰਦਾ।
ਆਹ ਔਖਾ ਸਮਾਂ ਹੈ ਜਿਹੜਾ ਕੱਟਣਾ ਔਖਾ ਹੈ।
ਹਾਂ।
ਮਾਂ ਉਹ ਆ ਕਾਤੇ ਕਰਦੇ
ਉਹ ਬਸ ਸੰਦੀਪ, ਚੁੱਪ ਕਰਾ ਬੀਬੀ ਨੂੰ। ਉਹ ਬੀਬੀ ਬਸ।
ਉਹ ਕੋਈ ਨਹੀਂ, ਉਹ ਆਉਣਾ ਨਹੀਂ ਉਹਨੇ, ਸਭਾ ਨੂੰ ਆ
ਫੇਰ ਹੌਲੂਗਾ ਜਾਂਦੀ ਆ, ਸਫ਼ਰ ਵੀ ਕਰਨਾ।
ਉਹਦਾ ਤੂੰ ਆਪਣੇ ਪਰਿਵਾਰ ਦੇ ਵਿੱਚ ਆ, ਉਹਨੇ ਇਕੱਲੀ ਨੇ ਵਿਚਾਰੀ ਨੇ ਜਾਣਾ।
ਜਾਣਾ, ਲੈ ਸਭਾ ਨੂੰ ਆ ਜਾਣਾ, ਲੈ ਸਭਾ ਨੂੰ ਆ ਜਾਣਾ, ਲੈ 12ਵੇਂ ਮਹੀਨੇ ਜਾਣਾ, ਸਭਾ ਨੂੰ ਆ ਜਾਣਾ, ਲੈ ਇਹਨੇ ਆ ਜਾਣਾ, ਲੈ ਟੈਨਸ਼ਨ ਕਾਹਤੇ ਲਈ?
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਸਭਾ ਨੂੰ ਆ ਜਾਣਾ ਨੇ, ਲੈ ਸਭਾ ਨੂੰ ਆ ਜਾਣਾ, ਸਭਾ ਨੂੰ ਸੇਵਾ ਨਹੀਂ ਕਰਨੀ ਇਹਨੇ, ਸਭਾ ਨੂੰ ਆ ਜਾਣਾ,
ਹਾਂ।
ਬੀਬੀ ਉਹਨੇ ਸਫ਼ਰ ਕਰਨਾ ਹਨਾ, ਹਨਾ ਹੈਗੇ ਆ ਅਸੀਂ ਤੇਰੇ ਕੋਲ।
ਲੈ ਹੁਣ ਇਹਦੇ ਤਾਂ 8 4-5 ਮਹੀਨੇ ਦੀ ਗੱਲ, 8 ਮਹੀਨੇ ਦੀ ਦੱਸ, ਉਹ ਕੋਈ ਟੈਨਸ਼ਨ ਨਹੀਂ ਲਈ ਦੀ। 4-5 ਮਹੀਨੇ ਦੀ ਗੱਲ ਆ, ਇਹਨੇ ਆ ਜਾਣਾ
ਚੱਲ ਚੰਗਾ, ਰੋਈਦਾ ਨਹੀਂ ਹੁੰਦਾ, ਰੋਣਾ ਨਹੀਂ ਹੈਗਾ। ਤਾਂ
4-5 ਮਹੀਨੇ ਦੀ ਗੱਲ ਆ।
ਆਪਣੇ ਘਰ ਨੂੰ ਜਾਣਾ ਹੈ। ਨਾਲੇ ਕਿਤੇ ਪਹਿਲੀ ਵਾਰ ਥੋੜੀ ਚੱਲੀ ਆ ਤੂੰ,
ਹੂੰ।
ਵਾਹ, ਹਾਂ,
ਕਿੰਨੀ ਵਾਰ ਆਈ ਆ, ਕਿੰਨੀ ਵਾਰ ਚੱਲੀ ਆ। ਆ ਫੇਰ ਤਾਂ ਆ ਜਾਣਾ, ਕੋਈ ਗੱਲ ਨਹੀਂ।
ਹੂੰ।
4-5 ਮਹੀਨੇ ਦੀ ਗੱਲ ਆ, ਇਹ ਕੀ ਗੱਲ ਆ, ਇੰਨੀ ਕਰੀਦਾ ਹੁੰਦਾ।
ਆ ਕੋਈ ਗੱਲ ਨਹੀਂ ਬੀਬੀ, ਬਿਲਕੁਲ ਰੋਣਾ ਤਾਂ ਰੋਣਾ ਨਹੀਂ। ਜੇ ਤੂੰ ਰੋਂਗੀ ਤਾਂ ਉਹ ਮਾਰ ਦੇ, ਤੂੰ ਦੇਖੀ ਜਾਈ, ਰੋਣਾ ਨਹੀਂ,
ਉਹ ਗੱਲ ਚੱਲ ਚੱਲ ਚੱਲ, ਚਲੋ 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 ਚਲੋ, ਗੱਡੀ 'ਚ ਬੈਠੋ, ਚਲੋ ਬਈ
ਚਲੋ ਬੈਠੋ ਗੱਡੀ 'ਚ ਬੈਠੋ, ਫਿਰ ਟਾਈਮ ਤੁਹਾਡਾ ਤੋਂ ਓਵਰ ਹੁੰਦਾ ਜਾਂਦਾ।
ਰੋਣਾ ਨਹੀਂ ਕਿਸੇ ਨੂੰ।
ਬੈਠੋ, ਰੱਬ ਦਾ ਨਾਮ ਲੈ ਕੇ ਬੈਠੋ, ਕੋਈ ਗੱਲ ਨਹੀਂ, ਬੈਠੋ ਬੈਠੋ ਬੈਠੋ।
ਵਾਹਿਗੁਰੂ ਦਾ ਨਾਮ ਲੈ ਕੇ। ਸਾਹਿਬਜ਼ਾਦੇ ਰੱਖੇ ਤੁਹਾਡੀ ਯਾਤਰਾ ਨੂੰ, ਕਿਰਪਾ ਰੱਖੇ ਤੁਹਾਨੂੰ।
ਨਹੀਂ, ਕੋਈ ਨਾ, ਤੂੰ ਬਸ ਆ ਗਈ, ਬਹੁਤ ਆ ਮਿਲ ਲਈ।
ਠੀਕ ਆ, ਓਕੇ ਪੁੱਤ, ਓਕੇ okay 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 okay.
ਨਹੀਂ, ਮੈਂ ਫੜ ਮੈਨੂੰ ਨਹੀਂ ਤਾਂ ਦੇਖ ਬਹੁਤ ਨਹੀਂ ਨਹੀਂ, ਮੇਰੀ ਗੱਲ, 100 ਰੁਪਏ ਦੇ ਦੇ ਜ਼ਿਆਦਾ ਮੈਂ ਨਹੀਂ ਲੈਣਾ, ਫਿਰ ਮੈਂ ਦੱਸਿਆ ਮੈਨੂੰ।
ਹਾਂ, ਉਹ ਪਾਪਾ ਮਿਲਾਂਗੇ 4-5 ਮਹੀਨੇ ਬਾਅਦ।
ਮੇਰੀ ਤਾਂ ਗੱਲ ਸੁਣ, ਆ ਮਨਿੰਦਰ ਤੇਰੇ ਨਾਲੇ ਚੱਲੇ ਆ। ਨਹੀਂ, ਫਿਰ ਮੈਂ ਵੀ ਨਹੀਂ ਲੈਣਾ ਹੈਗਾ। ਆ ਤਾਂ ਭੈਣ ਤੂੰ ਬਹੁਤ ਕਰਦੇ, 100 ਰੁਪਏ ਦੇ ਦੇ, ਜ਼ਿਆਦਾ ਕੋਈ ਨਹੀਂ। ਨਹੀਂ।
ਹਾਂ, ਜ਼ਰੂਰ ਮਿਲਾਂਗੇ ਆਪਾਂ, ਠੀਕ ਆ।
ਰੀਤ ਕੀ ਦੇ ਦੀ ਹੈ ਘੜੀ ਵੀ ਕਿਆ ਹੋ ਗਿਆ।
ਮਾੜਾ ਸਾਰੇ ਜਣੇ ਖੜ ਜਾਓ, ਇੱਕ ਫੋਟੋ ਲੈ ਲਓ।
ਰੀਤ, ਮੇਰੀ ਮਾਸੀ ਨੂੰ ਮਿਲ ਲਾ।
ਮਾੜਾ ਖੜ ਜਿਓ ਰੇ ਚਾਚੇ, ਖੜ ਜਿਓ, ਮਾੜੀ ਫੋਟੋ ਲੈਣੀ ਆ।
ਗੱਡੀ ਨਾਲ ਕਰਨ, ਗੱਡੀ ਨਾਲ ਲੱਗੋ।
ਕਿਰਨਾ, ਕਰਨ।
ਕਰਨ, ਚਲੋ ਉੱਥੇ। ਕਰਨ, ਫੋਟੋ ਖਿਚਾ ਲਓ, ਜਾ ਪੁੱਤ ਉੱਧਰ ਅੰਦਰ।
ਮਨਿੰਦਰ, ਬਾਹਰ ਆ, ਬਾਹਰ ਨੂੰ ਆ ਛੇਤੀ, ਫੋਟੋ ਲੈਣੀ, ਬਾਹਰ ਨੂੰ ਆ।
ਆ ਜਾ ਰੀਤ।
ਉੱਥੇ ਜਾ।
ਆ ਜਾ।
ਮਾੜੀ ਫੋਟੋ ਅੱਛ ਰੇ, ਕਿੱਧਰ ਲੰਘ ਗਿਆ ਉਹ?
ਪਤਾ ਨਹੀਂ, ਉਹ ਆ ਗਿਆ।
ਤਿਆਰ ਹੁੰਦਾ।
ਮਾੜਾ ਫੋਟੋ ਲੈ ਲਈਏ।
ਉਹਦਾ ਆਪਣਾ ਕੰਬਲ ਦਾ ਲੱਗਿਆ ਹੋਇਆ ਚੱਕਣ।
ਚੱਲ ਖਿੱਚ ਦੇ।
ਖੁਸ਼ੀ ਖੁਸ਼ੀ।
ਮਾੜਾ।
ਖੁਸ਼ੀ ਖੁਸ਼ੀ। ਖੁਸ਼ੀ ਖੁਸ਼ੀ।
ਠੀਕ ਹੈ, ਓਕੇ।
ਠੀਕ ਹੈ।
ਹਾਂ, ਇਹਨੂੰ ਹੌਸਲਾ ਦੇ।
ਹਾਂ, ਰੋਣਾ ਨਹੀਂ।
ਇਹ ਉਹੀ ਰੋਈ ਜਾਂਦੀ ਆ ਬਿਨਾਂ ਮਤਲਬ ਤੇ।
ਚੁੱਪ ਕਰ ਜਾ ਭੈਣੇ।
ਉਹ ਚਲੋ ਬੈਠੋ ਪੁੱਤ, ਬੈਠੋ, ਗੱਡੀ 'ਚ ਬੈਠੋ, ਚਲੋ।
ਮਨਿੰਦਰ, ਚਲੋ।
ਤਾਂ ਹੀ ਤੁਰ ਹੋਣਾ, ਨਹੀਂ ਤਾਂ ਫਿਰ ਤੁਸੀਂ ਇੱਕ ਦੂਜੇ ਨੂੰ ਦੇਖ ਕੇ ਮਨ ਭਰੀ ਜਾਣਾ ਬਸ।
ਇਹਨੇ ਸਫ਼ਰ ਕਰਨਾ ਬੀਬੀ ਨਾਲ।
ਕੋਈ ਨਾ, ਬਿਮਾਰ ਕਰ ਦਿਓ ਤੁਸੀਂ ਇਹਨੂੰ, ਰੋਣਾ ਨਹੀਂ ਕਿਸੇ ਨੇ।
ਫਿਕਰ ਨਾ, ਧਿਆਨ ਰੱਖੋ ਬੀਬੀ ਦਾ।
ਉਹ ਖੋਲ ਕੇ ਤੂੰ ਮੂਹਰੇ ਬੈਠ ਗੱਡੀ 'ਚ ਆ।
ਦੀਦੀ ਆ ਜਦ ਖੁੱਲ ਗਈ ਨਾ, ਫਿਰ ਰਹਿ ਕੇ ਜਾਊ। ਹੁਣ ਪੂਰਾ ਨਿਕਲ ਤੈਨੂੰ ਮਿਲਣ ਵੀ ਆਉਣਾ। ਤੁਸੀਂ ਦੂਰ ਜਾਣਾ ਉਹਦੇ ਕਰਕੇ।
ਕੋਈ ਨਾ, ਕੋਈ ਨਾ।
ਤੂੰ ਆਪਣੀ ਠੰਡ ਚ ਬਚ ਕੇ।
ਹਾਂ, ਮੈਂ ਸਾਨੂੰ ਠੰਡ ਨਹੀਂ ਲੱਗਦੀ ਤੇ ਖੱਪਰਾਂ ਨੂੰ।
ਕੋਈ ਆਪਣੀ ਦਵਾਈ ਦਵਾਈ ਧਿਆਨ।
ਕੋਈ ਨਾ ਮਰੇ।
ਉਹ ਮੈਂ ਆਰਡਰ ਬੈਠਾ ਬੜਾ ਉੱਥੇ
ਚੱਲ ਬੈਠ ਭੋਲੇ ਬੁੱਗੇ, ਫਿਰ ਟਾਈਮ ਦੇਖੋ ਆਪਣਾ, ਟਾਈਮ ਸਭ ਤੋਂ। ਹਾਂ, ਨਾ ਨਾ, ਮੈਂ ਤਾਂ ਹੀ ਆਉਣਾ।
ਉਹ ਨਹੀਂ, ਇਹਨੂੰ ਨਾਲ ਜਾਣਾ।
ਚੱਲ ਬਾਏ ਬਾਏ। ਆ ਉੱਥੇ ਉੱਤਰ ਜੀ ਚਮਕੌਰ ਨਾਲ।
ਐ ਅੱਜ ਉਰੀ ਆ। ਸੰਗਤ ਨਾਲ ਜੀ ਲੱਗ ਜਾਂਦਾ ਬੀਬੀ ਦਾ ਬਥੇਰਾ।
ਬਥੇਰਾ ਲੱਗ ਜਾਂਦਾ।
ਹਾਂ।
ਪਰ ਧੀ ਦੀ ਜਗ੍ਹਾ ਧੀ ਦੀ ਹੈ।
ਹਾਂ, ਕਰਨ ਆਇਆ।
ਚੱਲ ਬਾਹਰ।
ਕਰਨ।
ਕਰਨ ਨੂੰ ਜਾਣ ਦੇ।
ਉਹ ਨਹੀਂ ਚਾਚਾ, ਨਹੀਂ।
ਜਗ੍ਹਾ ਨਹੀਂ ਹੈ।
ਤੈਨੂੰ ਮੈਂ ਕਹਿੰਦਾ।
ਉਹ ਜਗ੍ਹਾ ਨਹੀਂ ਹੈਗੀ, ਜਗ੍ਹਾ ਨਹੀਂ ਹੈਗੀ ਬੈਠਣ ਨੂੰ, ਵਿੱਚ ਔਖੇ ਹੋਣਾ ਉਹਨਾਂ ਨੇ ਸਫ਼ਰ ਥੋੜਾ ਜਿਹਾ।
ਚੱਲਣੇ ਆ ਹੁਣ।
ਉਹ ਵੀ ਨੀ, ਸਕੂਲ ਦਾ ਵੀ ਕੋਈ ਚੱਕਰ ਨਹੀਂ, ਚੱਲ ਵੀ ਜਾਂਦਾ ਸਕੂਲ ਤੇ ਬੈਠਣ ਨੂੰ ਵੀ ਜਗ੍ਹਾ ਚਾਹੀਦੀ ਵਿੱਚ ਥੋੜਾ ਜਿਹਾ ਸਫ਼ਰ ਇਹਨਾਂ ਦਾ। ਚੱਲ ਬਹਿ ਜਾ ਭੋਲੀ, ਬੈਠ ਪੁੱਤ, ਬੈਠ। ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਕੋਈ ਠੀਕ ਹੈ, ਠੀਕ ਹੈ, ਓਕੇ ਓਕੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਾਏ।
ਉੱਥੇ ਦੁਕਾਨ ਖੁੱਲੀ ਫੇਰ।
ਹਾਂ, ਠੀਕ ਹੈ।
ਚੰਗਾ, ਰੋਈ ਨਾ ਹੁਣ। ਚੰਗਾ ਚੰਗਾ, ਚਰਨਜੀਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਾਏ ਬਾਏ।
ਰੋਟੀ ਪਾ ਲਈ ਸੀ ਵਿੱਚ?
ਬਾਏ ਬਾਏ।
ਉਹ ਚਾ ਹੁਣ ਜਾਣ ਨਾ ਦੋ ਉਹਨੂੰ, ਫੇਰ ਲੱਗ ਗਿਆ ਮਿਲਣ ਜਾ ਕੇ, ਜੱਫੀਆਂ ਜੀ ਪਾਉਣ ਲੱਗ ਗਿਆ। ਸੰਦੀਪ।
ਕਿਰਨ ਦੀਦੀ ਕਹਿੰਦੀ ਰੋਣਾ ਨਹੀਂ। ਅੱਛਾ।
ਮੰਮੀ ਰੋਣ ਲੱਗ ਗਏ।
ਵਾਹਿਗੁਰੂ ਸਤ। ਠੀਕ ਆ। ਚੱਲ ਤੋਰ ਗੱਡੀ ਤੋਰ।
ਗੇਟ ਖੋਲਣ ਗਿਆ।
ਹਾਂ, ਸਤਨਾਮ ਵਾਹਿਗੁਰੂ।
ਮੈਨੂੰ ਕਿਰਨ ਦੀਦੀ ਕਹਿੰਦੀ ਕੋਈ ਨਹੀਂ, ਚੱਲ ਛੱਤ ਤੇ ਬੈਠੂਗੀ ਮੈਂ।
ਚੰਗਾ ਜੀ, ਚੰਗਾ।
Okay, bye bye. Satguru Nanak ਤੁਸੀਂ ਕਰਿਓ ਕਿਰਪਾ ਇਹਨਾਂ ਦੀ, ਜਿਹੜਾ ਸਫ਼ਰ ਲੱਗੇ ਸ਼ੁਰੂ ਕਰਨ, ਖੁਸ਼ੀ ਖੁਸ਼ੀ ਆਪਣਾ ਟਿਕਾਣੇ ਪਹੁੰਚਣ ਆਪਣੇ ਵਤਨਾਂ 'ਚ।
ਫ੍ਰੀ ਆ ਮੈਂ।
ਆਹ ਵਤਨ ਨੂੰ ਛੱਡ ਕੇ ਇਹਨਾਂ ਨੇ ਆਪਣੇ ਵਤਨ 'ਚ ਚੱਲ ਜਾਣਾ। ਸਤਨਾਮ।
ਬਹੁਤ ਔਖਾ ਹੋ ਜਾਂਦਾ ਸਮਾਂ।
ਹਾਂ।
ਬੜਾ ਔਖਾ ਕੱਢਣਾ ਸਮਾਂ।
Bye bye.
Bye. ਲਓ ਜੀ। ਚਿੜੀਆਂ।
ਹਾਂ, ਜਿਹੜੀ ਲਿਪ ਲਾ ਜਾ ਬੁੱਗੇ, ਮੈਂ ਕਹਿਣ ਲੱਗਾ ਸੀ ਤੈਨੂੰ।
ਕੁੜੀਆਂ ਤੇ ਚਿੜੀਆਂ ਦਾ ਕੋਈ ਨਾ ਟਿਕਾਣਾ, ਹਨਾ?
ਹਾਂ।
ਉਹ ਦਿਲ
ਮੰਮੀ।
ਆ ਫੜ ਲਿਆ ਉਹਨੂੰ ਬੀਬੀ, ਉਹਨੂੰ ਫੜ ਲਈ ਅੰਗਦ ਨੂੰ, ਉਹ ਦੇਲੀ ਲਿਪ ਦੇਵੇ ਇੱਕ ਵਾਰ।
ਉਹ ਮੈਂ ਟਾਟਾ ਕਹਿ ਕੇ ਇਹ ਟਾਟਾ ਆ ਕਰਦਾ ਤਾ ਬੰਦਾ, ਮੈਂ ਇਹ ਕੌਣ ਆ ਬੰਦਾ ਬਈ ਆ ਟਾਟਾ ਕਰਦਾ ਤਾ?
ਇਹ ਬੰਦਾ ਸਭ ਤੋਂ ਬੜਾ ਘੈਂਟ ਬੰਦਾ ਹੈ।
ਬੀਬੀ ਬਾਹਰ ਨਹੀਂ ਆਈ ਹੈਗੀ।
ਮੈਂ ਇਹ ਦੇਖਿਆ ਵੀ ਟਾਟਾ ਕੌਣ ਕਰਦਾ ਤਾ।
ਉਹਨੂੰ ਸ਼ੁਰੂ ਕਰਤਾ।
ਔਰ ਉਹਨੂੰ ਚੱਕ ਲੈ, ਉਹਨੇ ਗਿਰ ਜਾਣਾ।
ਉਹ ਆ ਜਾ, ਆ ਜਾ, ਆ ਜਾ, ਉਹ ਆ ਜਾ, ਕੋਈ
ਚੱਕਣਾ ਪੈਣਾ ਰੋਂਦਾ। ਹਾਂ ਬੀਬੀ, ਬੀਬੀ ਰੀ ਆ ਜਾਂਦੇ ਡੇਲੀ ਲਿਪ
ਆ ਡੈਡੀ ਕੋਲ ਜਾ, ਕਾ ਕਹਿਣਾ, ਕਾ ਕਹਿਣਾ ਬੋਲ ਹੈ। ਹੁਣ ਤਾਂ ਕਿਸੇ ਨੂੰ ਕੁਛ
ਇਹ ਵੀ ਆਪਣੀ ਭੂਆ ਦਾ ਵਿਯੋਗ ਕਰਦਾ।
ਭੂਆ ਜੋ ਕਰਦਾ।
ਨਹੀਂ ਤੂੰ ਕਰਕੇ ਵੀ।
ਸੁੱਤਾ ਪਿਆ ਪਿਆ ਪਹਿਲੇ ਉਹ ਹੋ ਗਿਆ।
ਨਹੀਂ, ਆਹ ਬੰਦਾ ਕੌਣ ਆ, ਇਹ ਟਾਟਾ ਕਰਦਾ ਤਾਂ ਮੈਨੂੰ ਇਹਦੀ ਯਾਰ।
ਇਹ ਦੱਸੋ ਕੌਣ ਆ ਇਹਦੀ ਸ਼ਿਕਾਇਤ ਕਰੋ।
ਇਹ ਮੈਨੂੰ ਪਤਾ ਨਹੀਂ ਲੱਗਿਆ ਇਹ ਬੰਦਾ ਕੌਣ ਦਾ, ਇਹ
ਕਹਿ ਮੈਂ ਸ਼ੁਭਰੀਤ ਹੈ, ਕਹਿ ਮੈਂ ਸ਼ੁਭਰੀਤ ਹੈ, ਕਹਦੇ ਤੂੰ ਵੀ ਪੁੱਤ, ਕਹਿ ਨਾਨੂ ਮੈਂ ਸ਼ੁਭਰੀਤ ਆ।
ਪਿੱਛੇ ਦਿਖਾਈ ਤੀ ਨਾ, ਸ਼ੁਭਰੀਤ ਦਿਖਾਈ ਨਹੀਂ ਵੀ ਸ਼ੁਭਰੀਤ ਹੁੰਦੀ ਮੈਂ ਕਹਿ ਦਿੰਦਾ ਸ਼ੁਭਰੀਤ ਹੈ।
ਕਹਿ ਮੈਂ ਸ਼ੁਭਰੀਤ ਆ ਨਾਨੂ, ਕਹਦੇ।
ਲੈ ਹਜੇ।
ਤਾਂ ਡਰ ਗਈ, ਡਰ ਗਈ। ਚਾਚੇ ਹੋਈ ਸਾਈਡ ਨੂੰ ਹੋਈ ਥੋੜਾ ਜਿਹਾ। ਹਾਂ।
ਕਰ ਪਰਮਾਤਮਾ ਭਾਈ।
ਹਾਂ ਪੁੱਤ, ਤੂੰ ਵੀ ਚੂੰ ਚੂੰ ਕਰਨ ਲੱਗ ਗਿਆ। ਇਹ ਵੀ ਲੱਗ ਗਈ ਚੂੰ ਚੂੰ ਕਰ। ਇੱਧਰ ਆ ਜਾ ਰੀਤ, ਪਿੱਛੇ ਨਾ ਕਰ।
ਉਹਦੇ ਕਰਕੇ ਕਰਦੀ ਹੈ ਇਹ, ਮਨਿੰਦਰ ਕਰਕੇ।
ਸਭ ਦੇ ਘਰ, ਸਭ ਦੇ ਘਰ ਮਿਹਰ ਭਰੇ ਹੱਥ ਰੱਖੇ ਕਰ ਪਰਮਾਤਮਾ, ਮਿਹਰ ਭਰੇ ਰੱਖੇ।
ਮਨਿੰਦਰ ਚਲੇ ਤਾਂ ਜਾਂਦਾ, ਸਾਰਿਆਂ ਨਾਲੋਂ ਜ਼ਿਆਦਾ ਮਨਿੰਦਰ ਨਹੀਂ ਰੋਂਦਾ।
ਹਾਂ, ਰੋਂਦਾ ਉਹੀ ਹੈ ਜ਼ਿਆਦਾ। ਹਾਂ।
ਸ਼ੁਭ ਛਾੜੋ ਇੱਕ।
ਹਾਂ।
ਮੈਨੂੰ ਪਤਾ ਰੋਂਦਾ।
ਮਹਾਰਾਜ ਸੱਚਾ ਪਾਤਸ਼ਾਹ। ਹੁਣ ਟੱਪਣਾ ਕਿਹਨੇ ਉੱਪਰ ਨੂੰ? ਇਹਦੇ ਪਰ ਨੂੰ ਵੀ ਸੁੱਟਣਾ ਜੇ ਹਲਦੀ ਔਰ ਚੌ।
ਸਿੰਘ ਵੀਰਾ ਟੱਪ ਲੂ, ਚਾਹੇ ਕਰਨ ਚੱਕ ਲਵੇ।
ਹਾਂ।
ਨਿਆਣਾ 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 ਟੱਪਾ ਪਹਿਲਾਂ।
ਆਹੋ, ਕਰਨ ਚੱਲ ਜਾਊਗਾ।
ਅੱਛਾ।
ਨਿਆਣਾ ਟੱਪ ਨਿਆਣਾ।
ਸੱਜਾ ਪੈਰ।
ਸੱਜਾ ਪੈਰ ਰੱਖੀ ਪੁੱਤ ਪਹਿਲਾਂ।
ਸੱਜਾ ਪੈਰ ਰੱਖੀ ਕਰਨ।
ਇਹਨੂੰ ਟਪਾ, ਇਹਨੂੰ ਟਪਾ।
ਨਹੀਂ ਨਹੀਂ, ਮੁੰਡਾ ਜਾਊਗਾ ਚਾਚੂ।
ਚੱਲ ਕਰਨ।
ਕੀ ਗੱਲ ਹੈ?
ਵਾਹਿਗੁਰੂ ਸਤਨਾਮ। ਕੋਈ ਨਹੀਂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਰਨ ਚੱਲ ਤੂੰ ਹੁਣ ਮੁਰੇ।
ਆ ਜਾ ਬੀਬੀ।
ਤਾਂ ਸੱਜਾ ਪੈਰ ਰੱਖਣਾ ਪੈਣਾ ਪੁੱਤ।
ਇਹਨੂੰ ਵੀ ਦੇ ਦਿਓ ਭਾਈ ਇਹਨੇ।
ਸੱਜਾ ਕਿਹੜਾ ਤੇਰਾ ਹੈ? ਹਾਂ, ਸੱਜਾ।
ਧੰਨ ਮਹਾਰਾਜ ਸੱਚਾ ਪਾਤਸ਼ਾਹ।
ਚੱਲ ਕਰਨੀ ਜਾਈ।
ਚੱਲ ਤੂੰ ਪਹਿਲਾਂ ਜਾ ਪੁੱਤ, ਕਰਨ ਤੂੰ ਜਾ ਪਹਿਲਾਂ ਪੁੱਤ।
Very good, very good, very good.